ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਮਹਾਨ ਅਕਾਲੀ ਅਕਾਲੀ ਫੂਲਾ ਸਿੰਘ ਦੀ। ਉਹਨਾਂ ਦਾ ਜਨਮ ਅਠਾਰਾਂ ਸੌ ਇਕਾਹਠ ਇੱਕ ਜਨਵਰੀ ਨੂੰ ਹੋਇਆ ਸੀ ਤੇ ਉਹਨਾਂ ਦੇ ਪਿਤਾ ਜੀ ਦਾ ਨਾਂ ਈਸ਼ਰ ਸਿੰਘ ਸੀ। ਦੱਸਿਆ ਜਾਂਦਾ ਹੈ ਕਿ ਉਹਨਾਂ ਦਾ ਜਨਮ ਅੱਜ ਦੀ ਡੇਟ ਦੇ ਵਿੱਚ ਜ਼ਿਲ੍ਹਾ ਸੰਗਰੂਰ ਦੇ ਵਿੱਚ ਹੋਇਆ ਸੀ। ਹੁਣ ਆਪਾਂ ਗੱਲ ਕਰਾਂਗੇ ਅਕਾਲੀ ਫੂਲਾ ਸਿੰਘ ਦੀ ਬਹਾਦਰੀ ਬਾਰੇ। ਇੱਕ ਮੁੱਲਾ ਰਸ਼ੀਦ ਨਾਂ ਦੇ ਮੁਸਲਮਾਨ ਨੇ ਅਕਾਲੀ ਫੂਲਾ ਸਿੰਘ ਨੂੰ ਨੌਸ਼ਹਿਰੇ ਦੀ ਜੰਗ ਲੜਦਾ ਵੇਖਿਆ ਸੀ ਤੇ ਉਸ ਤੋਂ ਪਹਿਲਾਂ ਉਸ ਨੂੰ ਮੁਲਤਾਨ ਦੀ ਜੰਗ ਵਿੱਚ ਮੁਜ਼ੱਫਰ ਖਾਨ ਦਾ ਸਿਰ ਵੱਢਦੇ ਵੇਖਿਆ ਸੀ। ਦੱਸਿਆ ਜਾਂਦਾ ਹੈ ਕਿ ਉਸ ਨੇ ਇੱਕ ਛੋਟੀ ਜਿਹੀ ਨਜ਼ਮ ਲਿਖ ਦਿੱਤੀ। ਨਜ਼ਮ ਵਿੱਚ ਲਿਖਿਆ ਸੀ, ਜੇਕਰ ਮੈਂ ਮੁਸਲਮਾਨ ਹੋਊਂਗਾ ਤੇ ਸਿੱਖਾਂ ਦੇ ਨਾਲ ਨਹੀਂ ਲੜਨਾ। ਇੱਕ ਵਾਰ ਦੀ ਗੱਲ ਹੈ ਕਿ ਉਹ ਨਜ਼ੀਮ ਖਾਨ ਦੇ ਦਰਬਾਰ ਵਿੱਚ ਬੈਠਾ ਸੀ ਤੇ ਨਜ਼ੀਮ ਖਾਨ ਨੇ ਉੱਥੇ ਗੱਲ ਤੋਰ ਲਈ ਕਿ ਤੂੰ ਇੱਕ ਵਾਰ ਪ੍ਰਣ ਕੀਤਾ ਸੀ ਕਿ ਮੈਂ ਸਿੱਖਾਂ ਨਾਲ ਨਹੀਂ ਲੜਾਂਗਾ, ਤੇ ਉਹਨੇ ਕਿਹਾ ਕਿ ਕੀ ਤੇਰਾ ਇਹ ਫੈਸਲਾ ਬਦਲ ਸਕਦਾ ਹੈ? ਉਹ ਕਹਿੰਦਾ ਹਾਂ, ਬਦਲ ਸਕਦਾ ਹੈ, ਪਰ ਮੈਨੂੰ ਇੱਕ ਲੰਮਾ ਬਰਛਾ ਚਾਹੀਦਾ ਹੈ ਕਿ ਤਾਂ ਕਿ ਮੈਂ ਅਫਗਾਨ ਦੇ ਵਿੱਚੋਂ ਬੈਠਾ ਮਾਝੇ ਦੇ ਸਿੰਘਾਂ ਤੇ ਮੈਂ ਵਾਰ ਕਰ ਸਕਾਂ, ਉੱਦਾਂ ਤਾਂ ਨਹੀਂ ਮੈਂ ਲੜ ਸਕਦਾ। ਇੱਕ ਵਾਰ ਦੀ ਗੱਲ ਹੈ ਕਿ ਜਦੋਂ ਅਜ਼ੀਮ ਖਾਂ, ਫਤਿਹ ਖਾਂ, ਇਹ ਸਾਰੇ ਕਾਬਲ ਦੇ ਘਰਾਣੇ ਦੇ ਦੇ ਘਰਾਣੇ ਦੇ ਮੁਸਲਮਾਨ ਸੀ ਤੇ ਇਹ ਸਾਰੇ ਬੈਠੇ ਇਦਾਂ ਹੀ ਗੱਲ ਕਰਦੇ ਸੀ ਕਿ ਜੇਕਰ ਮੁਲਤਾਨ ਦਾ ਕਿਲ੍ਹਾ ਅਫਗਾਨਿਸਤਾਨ ਕਾਬਲ ਦੇ ਵਿੱਚ ਹੁੰਦਾ ਤਾਂ ਦੁਸ਼ਮਣ ਨੇ ਸਾਡੇ ਵੱਲ ਅੱਖ ਚੱਕ ਕੇ ਨਹੀਂ ਵੇਖਣੀ ਸੀ। ਤੇ ਅਰਸ਼ਦ ਖਾਂ ਉੱਥੇ ਹੱਸ ਕੇ ਕਹਿਣ ਲੱਗਾ ਕਿ ਹਾਂ, ਕਿ ਤੁਸੀਂ ਲਿਜਾ ਸਕਦੇ ਆ। ਤੇ ਉਹ ਕਹਿਣ ਲੱਗੀ ਕਿਵੇਂ? ਉਹ ਕਹਿੰਦਾ ਕਿ ਤੁਸੀਂ ਚਾਰੇ ਜਣੇ ਆਪਣੇ ਲੱਕ ਨੂੰ ਰੱਸਾ ਬੰਨ੍ਹ ਲਿਓ ਤੇ ਮੈਂ ਉਧਰੋਂ ਕਵਾਂਗਾ ਕਿ ਹਰੀ ਸਿੰਘ ਨਲੂਆ ਤੇ ਅਕਾਲੀ ਫੂਲਾ ਸਿੰਘ ਆ ਗਏ, ਤੇ ਤੁਸੀਂ ਡਰਦੇ ਮਾਰਿਆਂ ਨੇ ਆਪੇ ਲੈ ਕੇ ਭੱਜਣਾ ਆ। ਇਸ ਤਰ੍ਹਾਂ ਦੀਆਂ ਮੁਸਲਮਾਨ ਅਕਸਰ ਗੱਲਾਂ ਆਪਸ ਵਿੱਚ ਕਰਦੇ ਸੀ। ਦੱਸਿਆ ਜਾਂਦਾ ਹੈ ਕਿ ਜਿਸ ਸਮੇਂ ਅਕਾਲੀ ਫੂਲਾ ਸਿੰਘ ਦਾ ਜਨਮ ਹੋਇਆ ਸੀ, ਸਿੱਖਾਂ ਤੇ ਬਹੁਤ ਮਾੜਾ ਸਮਾਂ ਸੀ, ਸਿੱਖਾਂ ਦੀ ਨਸਲ ਕੁਸ਼ੀ ਹੁੰਦੀ ਸੀ। ਉਸ ਸਮੇਂ ਅਬਦਾਲੀ ਜਮਜਮਾ ਤੋਪ ਤਿਆਰ ਕਰਦਾ ਪਿਆ ਸੀ। ਇਹ ਸਤਾਰਾਂ ਸੌ ਇਕਾਹਠ ਦੀ ਗੱਲ ਹੈ ਜਦੋਂ ਅਬਦਾਲੀ ਨੇ ਕਿਹਾ ਕਿ ਮੈਂ ਨਾਦਰ ਸ਼ਾਹ ਨੂੰ ਸਿੱਖਾਂ ਨਾਲ ਲੜਦਾ ਵੇਖਿਆ ਹੈ, ਮੈਨੂੰ ਪਤਾ ਹੈ ਕਿ ਸਿੱਖ ਇੱਕ ਬਹਾਦਰ ਕੌਮ ਆ, ਪਰ ਮੈਂ ਇਸ ਵਾਰ ਸਿੱਖਾਂ ਤੇ ਇੱਦਾਂ ਦਾ ਹਮਲਾ ਕਰਾਂਗਾ ਕਿ ਲੋਕ ਪੁੱਛਿਆ ਕਰਨਗੇ ਇੱਕ ਸਿੱਖ ਕੌਮ ਹੁੰਦੀ ਸੀ। ਸਤਾਰਾਂ ਸੌ ਇਕਾਹਠ ਦੇ ਵਿੱਚ ਅਕਾਲੀ ਫੂਲਾ ਸਿੰਘ ਦਾ ਜਨਮ ਹੁੰਦਾ ਹੈ ਤੇ ਫਿਰ ਅੱਗੇ ਜਾ ਕੇ ਉਹ ਇਸੇ ਤੋਪ ਦਾ ਮਾਲਕ ਬਣਦਾ ਹੈ। ਫਿਰ ਇਸ ਨੂੰ ਭੰਗਿਆਂ ਵਾਲੀ ਤੋਪ ਕਿਹਾ ਜਾਂਦਾ ਹੈ। ਸਤਾਰਾਂ ਸੌ ਬਾਹਠ ਦੇ ਵਿੱਚ ਫਿਰ ਵੱਡਾ ਘੱਲੂਘਾਰਾ ਹੁੰਦਾ ਹੈ, ਜਿਸ ਵਿੱਚ ਦੱਸਿਆ ਜਾਂਦਾ ਹੈ ਕਿ ਚਾਲੀ ਹਜ਼ਾਰ ਤੋਂ ਵੱਧ ਸਿੱਖ ਸ਼ਹੀਦੀ ਪਾ ਗਏ ਸਨ। ਉਹਨਾਂ ਦੇ ਵਿੱਚੋਂ ਸਰਦਾਰ ਈਸ਼ਰ ਸਿੰਘ ਨਿਸ਼ਾਨ ਵਾਲੀਆਂ ਮਿਸਲ ਦੇ ਸਰਦਾਰ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਸਨ। ਦੱਸਿਆ ਜਾਂਦਾ ਹੈ ਕਿ ਉਹਨਾਂ ਨੂੰ ਫਿਰ ਘਰ ਲਿਜਾਇਆ ਜਾਂਦਾ ਹੈ।
ਤੇ ਉਹਨਾਂ ਦੀ ਪਤਨੀ ਗਰਭਵਤੀ ਹੁੰਦੀ ਹੈ। ਅਕਾਲੀ ਫੂਲਾ ਸਿੰਘ ਸਾਲ ਦਾ ਹੁੰਦਾ ਹੈ ਤੇ ਜਦੋਂ ਈਸ਼ਰ ਸਿੰਘ ਘਰ ਆਉਂਦਾ ਹੈ, ਬੁਰੀ ਤਰ੍ਹਾਂ ਜ਼ਖਮੀ ਹੁੰਦਾ ਹੈ ਤੇ ਆਪਣੇ ਦੋਸਤ ਸ਼ਹੀਦਾਂ ਵਾਲੀ ਮਿਸਲ ਨਰਾਇਣ ਸਿੰਘ ਨਾਲ ਗੱਲ ਕਰਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਮੈਂ ਸ਼ਾਇਦ ਹੋ ਸਕਦਾ ਕਿ ਮੈਂ ਨਾ ਬਚਾਂ। ਈਸ਼ਰ ਸਿੰਘ ਉਹਨਾਂ ਨੂੰ ਫਿਰ ਆਪਣੇ ਪੁੱਤਰਾਂ ਦੀ ਦੇਖਭਾਲ ਕਰਨ ਦੀ ਜ਼ਿੰਮੇਵਾਰੀ ਦੇ ਦਿੰਦਾ ਹੈ ਤੇ ਫਿਰ ਉਹ ਸ਼ਹੀਦੀ ਪਾ ਜਾਂਦੇ ਹਨ। ਤੇ ਅੱਗੇ ਜਾ ਕੇ ਫਿਰ ਅਕਾਲੀ ਫੂਲਾ ਸਿੰਘ ਦਾ ਛੋਟਾ ਭਰਾ ਸਾਧੂ ਸਿੰਘ ਦਾ ਜਨਮ ਹੁੰਦਾ ਹੈ। ਸਾਧੂ ਸਿੰਘ ਅਕਾਲੀ ਫੂਲਾ ਸਿੰਘ ਨਾਲੋਂ ਡੇਢ ਸਾਲ ਛੋਟੇ ਸੀ। ਅਕਾਲੀ ਫੂਲਾ ਸਿੰਘ ਅੱਗੇ ਜਾ ਕੇ ਸ਼ਹੀਦਾਂ ਵਾਲੀ ਮਿਸਲ ਦੇ ਜਥੇਦਾਰ ਨਰਾਇਣ ਸਿੰਘ ਦੇ ਕੋਲੋਂ ਸ਼ਸਤਰ ਵਿੱਦਿਆ ਅਤੇ ਧਾਰਮਿਕ ਵਿੱਦਿਆ ਪ੍ਰਾਪਤ ਕਰਦੇ ਹਨ। ਦੱਸਿਆ ਜਾਂਦਾ ਹੈ ਅਕਾਲੀ ਫੂਲਾ ਸਿੰਘ ਘੋੜਸਵਾਰੀ, ਤੀਰਬਾਜ਼ੀ ਅਤੇ ਤਲਵਾਰਬਾਜ਼ੀ ਦੇ ਵਿੱਚ ਬਹੁਤ ਤੇਜ਼ ਸਨ। ਥੋੜ੍ਹੇ ਸਮੇਂ ਬਾਅਦ ਹੀ ਅਕਾਲੀ ਫੂਲਾ ਸਿੰਘ ਜੀ ਦੀ ਮਾਤਾ ਚੜ੍ਹਾਈ ਕਰ ਜਾਂਦੇ ਹਨ ਤੇ ਚੜ੍ਹਾਈ ਕਰਨ ਤੋਂ ਪਹਿਲਾਂ ਉਹ ਕਹਿੰਦੇ ਹਨ ਕਿ ਅਕਾਲੀ ਫੂਲਾ ਸਿੰਘ ਨੂੰ ਕਿ ਤੇਰਾ ਪਿਤਾ ਵੀ ਸਿੱਖ ਕੌਮ ਵਾਸਤੇ ਸ਼ਹੀਦ ਹੋਇਆ ਸੀ ਤੇ ਮੇਰੀ ਆਤਮਾ ਨੂੰ ਉਸ ਦਿਨ ਸ਼ਾਂਤੀ ਮਿਲੇਗੀ ਜਿਸ ਦਿਨ ਤੂੰ ਵੀ ਇਸ ਸਿੱਖ ਕੌਮ ਤੋਂ ਆਪਾ ਵਾਰ ਜਾਵੇਂਗਾ। ਦੱਸਿਆ ਜਾਂਦਾ ਹੈ ਕਿ ਫਿਰ ਅਕਾਲੀ ਫੂਲਾ ਸਿੰਘ ਅਨੰਦਪੁਰ ਸਾਹਿਬ ਆ ਕੇ ਰਹਿਣ ਲੱਗਦੇ ਹਨ। ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਦਾ ਕਾਫੀ ਰਾਜਾਂ ਉੱਤੇ ਰਾਜ ਹੋ ਗਿਆ ਸੀ, ਪਰ ਹੱਲੇ ਅੰਮ੍ਰਿਤਸਰ ਉੱਤੇ ਭੰਗੀ ਮਿਸਲ ਦਾ ਹੀ ਰਾਜ ਸੀ। ਜਦੋਂ ਅਕਾਲੀ ਫੂਲਾ ਸਿੰਘ ਨੂੰ ਪਤਾ ਲੱਗਦਾ ਹੈ ਕਿ ਦਰਬਾਰ ਸਾਹਿਬ ਤੇ ਮਸੰਦਾਂ ਦਾ ਰਾਜ ਹੈ ਤੇ ਅਕਾਲੀ ਫੂਲਾ ਸਿੰਘ ਆਪਣੀ ਫੌਜਾਂ ਨੂੰ ਲੈ ਕੇ ਅਨੰਦਪੁਰ ਸਾਹਿਬ ਤੋਂ ਦਰਬਾਰ ਸਾਹਿਬ ਵੱਲ ਨੂੰ ਕੂਚ ਕਰ ਦਿੰਦਾ ਹੈ ਤੇ ਦੂਜੇ ਬੰਨੇ ਮਹਾਰਾਜਾ ਰਣਜੀਤ ਸਿੰਘ ਆਪਣੀਆਂ ਫੌਜਾਂ ਨੂੰ ਲੈ ਕੇ ਲਾਹੌਰ ਤੋਂ ਅੰਮ੍ਰਿਤਸਰ ਵੱਲ ਨੂੰ ਤੁਰ ਪੈਂਦਾ ਹੈ ਤੇ ਅੰਮ੍ਰਿਤਸਰ ਨੂੰ ਉਹ ਘੇਰਾਬੰਦੀ ਕਰ ਲੈਂਦਾ ਹੈ ਤੇ ਇਹ ਦੋਵੇਂ ਫੌਜਾਂ ਆਪਸ ਵਿੱਚ ਆਹਮੋ ਸਾਹਮਣੇ ਆ ਗਈਆਂ। ਇੱਕ ਪਾਸਿਓਂ ਮਹਾਰਾਜਾ ਰਣਜੀਤ ਸਿੰਘ ਤੇ ਨਿਹਾਲ ਸਿੰਘ ਅਟਾਰੀ ਤੇ ਦੂਜੇ ਪਾਸਿਓਂ ਅਕਾਲੀ ਫੂਲਾ ਸਿੰਘ, ਇਹ ਤਿੰਨੇ ਆਪਣੇ ਆਪਣੇ ਘੋੜੇ ਲੈ ਕੇ ਅੱਗੇ ਨੂੰ ਵਧੇ ਤੇ ਅੱਗੇ ਇਹਨਾਂ ਨੇ ਜਾ ਕੇ ਆਪਸ ਵਿੱਚ ਸੰਧੀ ਕਰ ਲਈ ਕਿ ਇਹ ਸਿੱਖਾਂ ਦੀ ਮਹਾਨ ਧਰਤੀ ਹੈ, ਇੱਥੇ ਲਹੂ ਨਹੀਂ ਵਗੇਗਾ। ਇਹ ਸੀ ਮਹਾਰਾਜਾ ਰਣਜੀਤ ਸਿੰਘ ਅਕਾਲੀ ਫੂਲਾ ਸਿੰਘ ਦੀ ਸਿਆਣਪ। ਹੁਣ ਮਹਾਰਾਜਾ ਰਣਜੀਤ ਸਿੰਘ ਤੇ ਅਕਾਲੀ ਫੂਲਾ ਸਿੰਘ ਦੀ ਆਪਸ ਵਿੱਚ ਚੰਗੇ ਰਿਸ਼ਤੇ ਬਣ ਗਏ ਤੇ ਫਿਰ ਦੱਸਿਆ ਜਾਂਦਾ ਹੈ ਕਿ ਇੱਕ ਵਾਰ ਕਸੂਰ ਦਾ ਹਾਕਮ ਕੁਤਬਦੀਨ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਸਿੱਖ ਰਾਜ ਤੋਂ ਤੋਂ ਬਾਗੀ ਹੋ ਗਿਆ ਤੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਵਿਦੇਸ਼ ਮੰਤਰੀ ਅਜ਼ੀਜ਼ੁਦੀਨ ਨੂੰ ਉਸ ਦੇ ਕੋਲ ਭੇਜਿਆ ਨੇ ਕਿਹਾ ਕਿ ਤੂੰ ਇੰਜ ਸਿੱਖ ਰਾਜ ਵਿੱਚ ਬਗਾਵਤ ਨਾ ਖੜ੍ਹੀ ਕਰ, ਪਰ ਕੁਤਬ ਖਾਨ ਨੇ ਉਸ ਦੀ ਬੇਇੱਜ਼ਤੀ ਕਰ ਦਿੱਤੀ ਤੇ ਉਸ ਨੂੰ ਕਿਹਾ ਕਿ ਤੂੰ ਮੁਸਲਮਾਨ ਹੋ ਕੇ ਸਿੱਖਾਂ ਦੀ ਗੁਲਾਮੀ ਕਰਦਾ ਪਿਆ ਏਂ। ਤੇ ਅਜ਼ੀਜ਼ੁਦੀਨ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਮੁੜ ਕੇ ਆ ਜਾਂਦਾ ਹੈ ਤੇ ਉਹ ਕਹਿੰਦਾ ਹੈ ਕਿ ਮੇਰੀ ਉਸਨੇ ਬੇਇੱਜ਼ਤੀ ਕਰਕੇ ਉੱਥੋਂ ਮੈਨੂੰ ਭਜਾਇਆ ਹੈ। ਤੇ ਮਹਾਰਾਜਾ ਰਣਜੀਤ ਸਿੰਘ ਫਿਰ ਤੁਰੰਤ ਅਕਾਲੀ ਫੂਲਾ ਸਿੰਘ ਨੂੰ ਸੁਨੇਹਾ ਪਹੁੰਚਾਉਂਦਾ ਹੈ ਕਿ ਹੁਣ ਅਸੀਂ ਕਸੂਰ ਫਤਿਹ ਕਰਨਾ ਹੈ। ਦੱਸਿਆ ਜਾਂਦਾ ਹੈ ਕਿ ਫਿਰ ਇਸ ਜੰਗ ਦੇ ਵਿੱਚ ਅਕਾਲੀ ਫੂਲਾ ਸਿੰਘ ਦਾ ਜਥਾ ਅਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਵੱਡਾ ਪੁੱਤਰ ਸ਼ੇਰ ਸਿੰਘ ਅਤੇ ਨਿਹਾਲ ਸਿੰਘ ਅਟਾਰੀ, ਹਰੀ ਸਿੰਘ ਨਲੂਆ, ਨਿਧਾਨ ਸਿੰਘ ਪੰਜਜੱਥਾ, ਦੀਵਾਨ ਮੁਹਕਮ ਚੰਦ, ਦੇਸਾ ਸਿੰਘ ਮਜੀਠੀਆ ਅਤੇ ਹੋਰ ਕਈ ਮੁੱਖ ਸਿੰਘ ਇੱਥੇ ਜਾ ਕੇ ਹੱਲਾ ਬੋਲ ਦਿੰਦੇ ਹਨ। ਦੱਸਿਆ ਜਾਂਦਾ ਹੈ ਕਿ ਪਠਾਣਾਂ ਨਾਲ ਸਿੱਖਾਂ ਦੀ ਗਹਿ ਗੱਜ ਲੜਾਈ ਹੋਈ ਤੇ ਸ਼ਹਾਦਤਾਂ ਹੋਈਆਂ ਅਤੇ ਉਹਨਾਂ ਨੇ ਸਾਰੇ ਕਿਲ੍ਹੇ ਫਤਿਹ ਕਰ ਲਏ ਅਤੇ ਉਹਨਾਂ ਦਾ ਮੁੱਖ ਕਿਲ੍ਹਾ ਜਿਹੜਾ ਸੀ ਉੱਥੇ ਸਿੱਖ ਅੰਦਰ ਨਾ ਜਾ ਸਕੇ। ਦੱਸਿਆ ਜਾਂਦਾ ਹੈ ਕਿ ਕਸੂਰ ਦੇ ਵਿੱਚ ਕੁੱਲ ਬਾਰਾਂ ਕਿਲ੍ਹੇ ਸੀ ਤੇ ਸਿੱਖਾਂ ਨੇ ਗਿਆਰਾਂ ਕਿਲ੍ਹੇ ਆਪਣੇ ਅਧੀਨ ਕਰ ਲਏ ਤੇ ਬਾਰ੍ਹਵਾਂ ਕਿਲ੍ਹਾ ਜਿੱਥੇ ਮੁੱਖ ਸੀਗਾ, ਤੇ ਫਿਰ ਅਕਾਲੀ ਫੂਲਾ ਸਿੰਘ ਨੇ ਆਪਣੀ ਤੋਪ ਨਾਲ ਉੱਥੇ ਹਮਲਾ ਕੀਤਾ ਤੇ ਕਿਲ੍ਹੇ ਦੀ ਕੰਧ ਵਿੱਚ ਪਾੜ ਪਾ ਦਿੱਤਾ। ਤੇ ਦੱਸਿਆ ਜਾਂਦਾ ਹੈ ਕਿ ਅਕਾਲੀ ਫੂਲਾ ਸਿੰਘ ਦਾ ਜਥਾ ਪਹਿਲਾਂ ਕਿਲ੍ਹੇ ਦੇ ਅੰਦਰ ਗਿਆ। ਦੱਸਿਆ ਜਾਂਦਾ ਹੈ ਕਿ ਸਿੱਖਾਂ ਤੇ ਪਠਾਣਾਂ ਦੀ ਗਹਿ ਗੱਜ ਲੜਾਈ ਹੋਈ ਤੇ ਅਕਾਲੀ ਫੂਲਾ ਸਿੰਘ ਨੇ ਕੁਤਬਦੀਨ ਨੂੰ ਜਿੰਦਾ ਕੈਦ ਕਰਕੇ ਮਹਾਰਾਜਾ ਰਣਜੀਤ ਸਿੰਘ ਅੱਗੇ ਪੇਸ਼ ਕੀਤਾ। ਦੱਸਿਆ ਜਾਂਦਾ ਹੈ ਕਸੂਰ ਦੀ ਜੰਗ ਤੋਂ ਬਾਅਦ ਚਾਹੇ ਕਸੂਰ ਦਾ ਕਿਲ੍ਹਾ ਹੋਵੇ, ਚਾਹੇ ਸਿੰਧ ਦਾ ਕਿਲ੍ਹਾ ਹੋਵੇ, ਚਾਹੇ ਬਹਾਵਲਪੁਰ ਦਾ ਕਿਲ੍ਹਾ ਹੋਵੇ, ਮੁਲਤਾਨ ਦਾ ਕਿਲ੍ਹਾ, ਸ਼੍ਰੀਨਗਰ ਦਾ ਕਿਲ੍ਹਾ ਅਤੇ ਪੇਸ਼ਾਵਰ ਦਾ ਕਿਲ੍ਹਾ, ਖਾਨਗੜ੍ਹ, ਅਹਿਮਦਗੜ੍ਹ, ਮੁਜ਼ੱਫਰਗੜ੍ਹ, ਇਹ ਸਾਰੇ ਕਿਲ੍ਹੇ ਜਦੋਂ ਫਤਿਹ ਕੀਤੇ ਤੇ ਅਕਾਲੀ ਫੂਲਾ ਸਿੰਘ ਦਾ ਜਥਾ ਸਭ ਤੋਂ ਪਹਿਲਾਂ ਅੰਦਰ ਜਾਂਦਾ ਸੀ। ਦੱਸਿਆ ਜਾਂਦਾ ਹੈ ਕਿ ਕਸੂਰ ਫਤਿਹ ਕਰਕੇ ਅਕਾਲੀ ਫੂਲਾ ਸਿੰਘ ਅੰਮ੍ਰਿਤਸਰ ਸਾਹਿਬ ਵਿਖੇ ਆ ਗਿਆ। ਹੁਣ ਆਪਾਂ ਅਗਲੇ ਭਾਗ ਵਿੱਚ ਗੱਲ ਕਰਾਂਗੇ ਕਿਵੇਂ ਅਕਾਲੀ ਫੂਲਾ ਸਿੰਘ ਨੇ ਗੋਰਿਆਂ ਦੇ ਸਿਪਾਹੀਆਂ ਨੂੰ ਮਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।